ਅੱਜ ਦੇ ਜ਼ਮਾਨੇ ਦੇ ਵਿੱਚ ਲੋਕ ਘਰ ਦਾ ਖਾਣਾ ਖਾਣ ਦੀ ਬਜਾਏ ਬਾਹਰੋਂ ਬਾਜ਼ਾਰ ਦਾ ਬਣਿਆ ਖਾਣਾ ਜ਼ਿਆਦਾ ਪਸੰਦ ਕਰਦੇ ਨੇ, ਕਿਉਂਕਿ ਉਸ ਦੇ ਵਿੱਚ ਵਧੀਆ ਮਿਰਚ ਮਸਾਲੇ ਹੁੰਦੇ ਨੇ ਤੇ ਉਸ ਦਾ ਸਵਾਦ ਹੀ ਅਲੱਗ ਹੁੰਦਾ ਆ। ਪਰ ਕੀ ਤੁਹਾਨੂੰ ਪਤਾ ਹੈ ਕਿ ਜੇਕਰ ਤੁਸੀਂ ਹਰ ਰੋਜ਼ ਬਾਹਰੋਂ ਖਾਣਾ ਖਾਂਦੇ ਹੋ, ਬਾਹਰੋਂ ਜਿਵੇਂ ਕਿ ਪੀਜ਼ਾ, ਬਰਗਰ ਜਾਂ ਇਸ ਤੋਂ ਇਲਾਵਾ ਹੋਰ ਵੀ ਜਿਹੜਾ ਫਾਸਟ ਫੂਡ ਦੀਆਂ ਆਈਟਮਸ ਹੁੰਦੀਆਂ ਨੇ, ਜੇਕਰ ਤੁਸੀਂ ਉਸ ਦਾ ਰੋਜ਼ ਸੇਵਨ ਕਰਦੇ ਹੋ ਤਾਂ ਇਹ ਤੁਹਾਡੇ ਸਰੀਰ ਤੇ ਮਾੜਾ ਪ੍ਰਭਾਵ ਪਾ ਸਕਦੀਆਂ ਨੇ। ਇਸ ਦਾ ਕਾਰਨ ਇਹ ਹੈ ਕਿਉਂਕਿ ਬਾਹਰਲੀਆਂ ਬਣੀਆਂ ਚੀਜ਼ਾਂ, ਖਾਸ ਕਰਕੇ ਫਾਸਟ ਫੂਡ, ਇਹ ਸਾਰਾ ਮੈਦੇ ਤੋਂ ਬਣਿਆ ਹੁੰਦਾ ਹੈ। ਅਕਸਰ ਹੀ ਘਰ ਦੇ ਵਿੱਚ ਮਾਵਾਂ ਦੇ ਵੱਲੋਂ ਮੈਦਾ ਖਾਣ ਤੋਂ ਗੁਰੇਜ਼ ਕੀਤਾ ਜਾਂਦਾ ਹੈ, ਉਹਨਾਂ ਦੇ ਵੱਲੋਂ ਆਪਣੇ ਬੱਚਿਆਂ ਨੂੰ ਵੀ ਰੋਕਿਆ ਜਾਂਦਾ ਹੈ, ਪਰ ਬੱਚੇ ਨਹੀਂ ਸਮਝਦੇ। ਤਾਂ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਮੈਦਾ ਕਿਸ ਤਰ੍ਹਾਂ ਦੇ ਨਾਲ ਬਣਦਾ ਹੈ ਅਤੇ ਕੀ ਮੈਦਾ ਖਾਣਾ ਸਿਹਤ ਦੇ ਲਈ ਹਾਨੀਕਾਰਕ ਹੁੰਦਾ ਹੈ ਜਾਂ ਨਹੀਂ ਹੁੰਦਾ। ਜਦੋਂ ਮੈਦੇ ਦੇ ਖਾਣ ਦੀ ਗੱਲ ਆਉਂਦੀ ਹੈ ਤਾਂ ਦਿਮਾਗ ਵਿੱਚ ਸਿਹਤ ਨਾਲ ਸੰਬੰਧਿਤ ਕਾਫੀ ਸਾਰੇ ਸਵਾਲ ਖੜੇ ਹੋ ਜਾਂਦੇ ਨੇ ਕਿ ਕੀ ਮੈਦੇ ਦੀਆਂ ਬਣੀਆਂ ਚੀਜ਼ਾਂ ਖਾਈਏ ਜਾਂ ਨਹੀਂ। ਪਰ ਰੋਜ਼ਾਨਾ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਵੇਂ ਪਰੌਂਠੇ, ਨਾਨ, ਸਮੋਸੇ ਵਗੈਰਾ ਮੈਦੇ ਤੋਂ ਹੀ ਬਣੇ ਹੁੰਦੇ ਨੇ। ਇੱਥੋਂ ਤੱਕ ਕਿ ਬਿਮਾਰੀ ਦੀ ਹਾਲਤ ਵਿੱਚ ਖਾਧੀ ਜਾਣ ਵਾਲੀ ਬ੍ਰੈਡ ਵੀ ਮੈਦੇ ਤੋਂ ਹੀ ਬਣਦੀ ਹੈ। ਪੀਜ਼ਾ, ਬਰਗਰ, ਪਾਸਤਾ, ਨਿਊਡਲਸ ਜੋ ਬੱਚਿਆਂ ਦੀ ਪਸੰਦ ਹੁੰਦੇ ਨੇ ਜਾਂ ਸਾਡੇ ਘਰਾਂ ਵਿੱਚ ਰੋਜ਼ ਦੇ ਖਾਣ ਪੀਣ ਦਾ ਹਿੱਸਾ ਬਣ ਰਹੇ ਨੇ, ਸਭ ਮੈਦੇ ਤੋਂ ਬਣਾਏ ਜਾਂਦੇ ਨੇ। ਕਈ ਮਠਿਆਈਆਂ ਵੀ ਮੈਦੇ ਤੋਂ ਹੀ ਬਣਦੀਆਂ ਨੇ। ਅਸੀਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਹਰ ਰੋਜ਼ ਮੈਦਾ ਖਾ ਰਹੇ ਹਾਂ ਤੇ ਨਾਲ ਹੀ ਮੈਦੇ ਦੇ ਸਿਹਤ ਲਈ ਹਾਨੀਕਾਰਕ ਹੋਣ ਦੀ ਚਿੰਤਾ ਵੀ ਮਨ ਦੇ ਵਿੱਚ ਰਹਿੰਦੀ ਹੈ। ਸਭ ਤੋਂ ਪਹਿਲਾਂ ਹੁਣ ਗੱਲ ਕਰਦੇ ਹਾਂ ਕਿ ਮੈਦਾ ਬਣਦਾ ਕਿਸ ਤਰ੍ਹਾਂ ਦੇ ਨਾਲ ਹੈ। ਸਾਡੇ ਵਿੱਚੋਂ ਬਹੁਤਿਆਂ ਨੂੰ ਇਹ ਲੱਗਦਾ ਹੈ ਕਿ ਮੈਦਾ ਕਣਕ ਨੂੰ ਬਰੀਕ ਪੀਸ ਕੇ ਬਣ ਜਾਂਦਾ ਹੈ। ਅਸਲ ਦੇ ਵਿੱਚ ਮੈਦਾ ਚੌਲਾਂ ਦੀਆਂ ਤਿੰਨ ਪਰਤਾਂ ਹੁੰਦੀਆਂ ਨੇ। ਪਹਿਲੀ ਪਰਤ ਹਟਾ ਦੇਣ ਨਾਲ ਅੰਦਰੋਂ ਖਾਣਯੋਗ ਚੌਲ ਨਿਕਲਦੇ ਨੇ। ਇਸੇ ਤਰ੍ਹਾਂ ਕਣਕ ਨੂੰ ਵੀ ਸਾਫ਼ ਕੀਤਾ ਜਾਂਦਾ ਹੈ। ਜੇਕਰ ਕਣਕ ਦਾ ਪੂਰਾ ਦਾਣਾ ਉਸਦੇ ਛਿਲਕੇ ਸਮੇਤ ਪੀਸਿਆ ਜਾਵੇ ਤਾਂ ਉਹ ਆਟਾ ਤਿਆਰ ਹੋ ਜਾਂਦਾ, ਜਿਸ ਤੋਂ ਅਸੀਂ ਘਰਾਂ ਵਿੱਚ ਰੋਟੀ ਬਣਾਉਂਦੇ ਹਾਂ। ਪਰ ਜੇ ਕਣਕ ਦਾ ਛਿਲਕਾ ਬਿਲਕੁਲ ਕੱਢ ਦਿੱਤਾ ਜਾਵੇ ਤਾਂ ਉਸ ਨੂੰ ਬਹੁਤ ਮਹੀਨ ਪੀਸਿਆ ਜਾਵੇ ਤਾਂ ਇਹ ਮੈਦਾ ਬਣ ਜਾਂਦਾ ਹੈ। ਇਸੇ ਨੂੰ ਆਲ ਪਰਪਸ ਫਲੋਰ, ਹਰ ਕੰਮ ਲਈ ਇਸਤੇਮਾਲ ਕੀਤੇ ਜਾਣ ਵਾਲਾ ਆਟਾ ਵੀ ਕਿਹਾ ਜਾਂਦਾ ਹੈ। ਡਾਕਟਰਾਂ ਦਾ ਕਹਿਣਾ ਹੈ ਕਿ ਬਹੁਤ ਜ਼ਿਆਦਾ ਮੈਦਾ ਖਾਣਾ ਸਿਹਤ ਲਈ ਚੰਗਾ ਨਹੀਂ ਹੁੰਦਾ। ਡਾਕਟਰ ਨੇ ਦੱਸਿਆ ਕਿ ਇੰਟਰਨੈਟ ਉੱਪਰ ਬਹੁਤ ਗਲਤ ਜਾਣਕਾਰੀ ਫੈਲਾਈ ਜਾ ਰਹੀ ਹੈ, ਜਿਸ ਨੂੰ ਦੇਖ ਕੇ ਲੋਕ ਮੈਦਾ ਖਾਣ ਤੋਂ ਡਰਦੇ ਹਨ, ਪਰ ਮੈਦੇ ਤੋਂ ਬੇਤਹਾਸ਼ਾ ਡਰਨ ਦੀ ਵੀ ਲੋੜ ਨਹੀਂ ਹੈ। ਹੁਣ ਗੱਲ ਕਰਦੇ ਹਾਂ ਕਿ ਮੈਦਾ ਸ਼ੂਗਰ ਦਾ ਕਾਰਨ ਬਣਦੀ ਹੈ ਜਾਂ ਨਹੀਂ। ਜਦੋਂ ਮੈਦੇ ਨੂੰ ਬਲੀਚ ਕੀਤਾ ਜਾਂਦਾ ਹੈ ਤਾਂ ਇਸ ਵਿੱਚ ਐਲੋਕਸਿਨ ਨਾਮ ਦਾ ਕੈਮੀਕਲ ਮਿਲਾਇਆ ਜਾਂਦਾ ਹੈ ਅਤੇ ਇਹ ਕੈਮੀਕਲ ਸ਼ੂਗਰ ਦਾ ਕਾਰਨ ਬਣਦਾ ਹੈ। 2016 ਵਿੱਚ ਮਦਰਾਸ ਹਾਈ ਕੋਰਟ ਵਿੱਚ ਇੱਕ ਕੇਸ ਦਾਇਰ ਕੀਤਾ ਗਿਆ ਸੀ, ਜਿੱਥੇ ਪਟੀਸ਼ਨਰ ਨੇ ਕਿਹਾ ਸੀ ਕਿ ਮੈਦੇ ਵਿੱਚ ਐਲੋਕਸਨ ਹੁੰਦਾ ਹੈ ਜੋ ਦਸਤ ਦਾ ਕਾਰਨ ਬਣਦਾ ਹੈ, ਇਸ ਲਈ ਮੈਦੇ ਤੇ ਪਾਬੰਦੀ ਲਗਾਈ ਜਾਣੀ ਚਾਹੀਦੀ ਹੈ। ਇਸ ਦੀ ਸੁਣਵਾਈ ਤੋਂ ਬਾਅਦ ਹਾਈ ਕੋਰਟ ਨੇ ਖੁਰਾਕ ਵਿਭਾਗ ਨੂੰ ਮੈਦੇ ਨਾਲ ਬਣੇ ਭੋਜਨ ਦੀ ਜਾਂਚ ਕਰਨ ਦੇ ਨਿਰਦੇਸ਼ ਦਿੱਤੇ ਸਨ। ਬਾਅਦ ਵਿੱਚ ਅਦਾਲਤ ਨੇ ਕਿਹਾ ਕਿ ਫੂਡ ਵਿਭਾਗ ਦੇ ਨਿਰੀਖਣ ਦੌਰਾਨ ਇਹ ਪੁਸ਼ਟੀ ਹੋਈ ਹੈ ਕਿ ਮੈਦੇ ਵਿੱਚ ਕੋਈ ਖਤਰਨਾਕ ਰਸਾਇਣ ਨਹੀਂ ਹੈ। ਜੇਕਰ ਅਸੀਂ ਇਸ ਐਲੋਕਸਨ ਨੂੰ ਵੇਖੀਏ ਤਾਂ ਇਹ ਮੈਦੇ ਵਿੱਚ ਬਲੀਚਿੰਗ ਪ੍ਰਕਿਰਿਆ ਦੌਰਾਨ ਨਹੀਂ ਪਾਇਆ ਜਾਂਦਾ, ਪਰ ਇਹ ਇੱਕ ਅਜਿਹਾ ਤੱਤ ਹੈ ਜੋ ਆਕਸੀਡੇਸ਼ਨ ਦੀ ਪ੍ਰਕਿਰਿਆ ਦੌਰਾਨ ਆਪਣੇ ਆਪ ਬਣ ਸਕਦਾ ਹੈ। ਇਹ ਮੈਦੇ ਵਿੱਚ ਬਹੁਤ ਘੱਟ ਮਾਤਰਾ ਦੇ ਵਿੱਚ ਮੌਜੂਦ ਹੁੰਦਾ ਹੈ। ਇਸ ਸੰਬੰਧੀ ਫਿਕਰਮੰਦੀ ਇਸ ਲਈ ਜ਼ਾਹਰ ਕੀਤੀ ਜਾਂਦੀ ਹੈ ਕਿਉਂਕਿ ਐਲੋਕਸਨ ਦੀ ਵਰਤੋਂ ਅਧਿਐਨਾਂ ਦੌਰਾਨ ਚੂਹਿਆਂ ਵਿੱਚ ਨਕਲੀ ਤੌਰ ਤੇ ਸ਼ੂਗਰ ਪੈਦਾ ਕਰਨ ਲਈ ਕੀਤੀ ਜਾਂਦੀ ਹੈ, ਪਰ ਉਹਨਾਂ ਅਧਿਐਨਾਂ ਵਿੱਚ ਵਰਤਿਆ ਜਾਣ ਵਾਲਾ ਐਲੋਕਸਨ ਮੈਦਾ ਵਿੱਚ ਪਾਏ ਜਾਣ ਵਾਲੇ ਐਲੋਕਸਨ ਨਾਲੋਂ 25,000 ਗੁਣਾ ਮਜ਼ਬੂਤ ਹੁੰਦਾ ਹੈ। ਇਸ ਲਈ ਦੋਵਾਂ ਦੀ ਤੁਲਨਾ ਨਹੀਂ ਕੀਤੀ ਜਾ ਸਕਦੀ। ਜੇਕਰ ਅਜਿਹਾ ਹੈ ਤਾਂ ਕੀ ਅੱਜ ਬਿਸਕੁਟ ਅਤੇ ਮੈਦੇ ਦੇ ਹੋਰ ਪਦਾਰਥ ਖਾਣ ਵਾਲੇ ਲੋਕਾਂ ਨੂੰ ਸ਼ੂਗਰ ਦੀ ਬਿਮਾਰੀ ਹੋ ਜਾਵੇਗੀ? ਮੈਦੇ ਨੂੰ ਲੈ ਕੇ ਹੀ ਇੱਕ ਮਾਹਿਰ ਡਾਕਟਰ ਦਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਕਿ ਮੈਦੇ ਤੋਂ ਬਣੇ ਭੋਜਨਾਂ ਨੂੰ ਖਾਣ ਪੀਣ ਵਿੱਚੋਂ ਬਾਹਰ ਕੀਤਾ ਜਾ ਸਕਦਾ ਹੈ ਕਿਉਂਕਿ ਇਸ ਵਿੱਚ ਸਟਾਰਚ ਵਿੱਚ ਬਹੁਤ ਜ਼ਿਆਦਾ ਅਤੇ ਫਾਈਬਰ ਬਹੁਤ ਘੱਟ ਹੁੰਦਾ ਹੈ, ਪਰ ਗੈਰ ਵਿਗਿਆਨਿਕ ਕਾਰਨਾਂ ਕਰਕੇ ਮੈਦੇ ਨੂੰ ਰੱਦ ਕਰਨ ਦੀ ਕੋਈ ਲੋੜ ਨਹੀਂ ਹੈ। ਤਾਂ ਅੱਜ ਅਸੀਂ ਤੁਹਾਨੂੰ ਮੈਦੇ ਦੇ ਫਾਇਦੇ ਦੱਸੇ, ਮੈਦਾ ਕਿਸ ਤਰ੍ਹਾਂ ਦੇ ਨਾਲ ਬਣਾਇਆ ਜਾਂਦਾ ਹੈ, ਉਸ ਦਾ ਰੰਗ ਕਿਸ ਤਰ੍ਹਾਂ ਦੇ ਨਾਲ ਪ੍ਰਾਪਤ ਕੀਤਾ ਜਾਂਦਾ ਹੈ ਅਤੇ ਕੀ ਮੈਦਾ ਖਾਣਾ ਚਾਹੀਦਾ ਹੈ ਜਾਂ ਨਹੀਂ। ਹਰ ਇੱਕ ਚੀਜ਼ ਦਾ ਜੇਕਰ ਜ਼ਿਆਦਾ ਸੇਵਨ ਕੀਤਾ ਜਾਵੇ ਤਾਂ ਉਹ ਸਾਡੀ ਸਿਹਤ ਦੇ ਲਈ ਮਾੜਾ ਪ੍ਰਭਾਵ ਹੀ ਪਾਉਂਦਾ ਹੈ, ਪਰ ਜੇਕਰ ਇਸ ਨੂੰ ਥੋੜੀ ਮਾਤਰਾ ਦੇ ਵਿੱਚ ਇਸ ਦਾ ਸੇਵਨ ਕਰੀਏ ਤਾਂ ਇਸ ਦਾ ਕੋਈ ਵੀ ਜੋ ਹੈ ਡਿਸਬੈਨੀਫਿਟ ਸਾਹਮਣੇ ਨਹੀਂ ਆਉਂਦਾ ਹੈ। ਤਾਂ ਜੋ ਲੋਕ ਮੈਦਾ ਖਾਣ ਤੋਂ ਪਹਿਲਾਂ ਸੋਚਦੇ ਨੇ, ਉਹਨਾਂ ਦੇ ਨਾਲ ਵੀ ਇਸ ਵੀਡੀਓ ਨੂੰ ਜ਼ਰੂਰ ਸਾਂਝਾ ਕੀਤਾ ਜਾਵੇ।